ਉਹ ਦੋ ਭਾਈ ਤੇ ਜ਼ਿਮੀਂਦਾਰ। ਦੋ ਭਾਈ ਤੇ ਜ਼ਿਮੀਂਦਾਰ ਤਾਂ ਦੋਨੇ ਪਹਿਲਾਂ ਤਾਂ ਇਕੱਠੇ ਤੇ, ਛੋਟਾ ਕੰਮ ਕਰਦਾ ਸੀ, ਵੱਡਾ ਲੰਬਰਦਾਰੀ 'ਚ ਰਹਿੰਦਾ ਸੀ। ਜਦੋਂ ਲੰਬਰਦਾਰੀ 'ਚ ਰਹਿੰਦਾ ਸੀ, ਉਹ ਛੋਟੇ ਨੂੰ ਕਿਸੇ ਨੇ ਚੱਕ ਲਾ ਤੀ, ਹੈਗਾ ਸੀ ਛੜਾ, ਵੱਡਾ ਵਿਆਹਿਆ ਹੋਇਆ ਸੀ। ਕਹਿੰਦੇ, "ਤੂੰ ਸਾਲਿਆ ਖੇਤਾਂ 'ਚ ਮਰਦਾ, ਉਹ ਮੌਜ ਨਾਲ ਕਦੇ ਸ਼ਹਿਰ ਵਗ ਜਾਂਦਾ, ਕਦੇ ਘਰੇ ਐਸ਼ਾਂ ਲੈਂਦਾ।" ਉਹ ਕਹਿੰਦਾ ਵੀ ਆਪਾਂ ਨੂੰ ਤਾਂ ਅੱਡ ਕਰ ਦੇ ਮਿੱਤਰਾ। ਉਹ ਕਹਿੰਦਾ, "ਰਹਿਣ ਦੇ, ਲੋਕਾਂ ਦਾ ਚੱਕ ਨਹੀਂ ਕੁਛ ਕਰ ਸਕਦੀ।
ਹਾਂ, ਇਹ ਤਾਂ ਹੋੜਾ ਲਾਇਆ ਹੋਇਆ।
ਇਹ ਤਾਂ ਤੂੰ ਜਾਣ ਦੇ।" ਕਹਿੰਦਾ, "ਨਾ, ਤੂੰ ਤਾਂ ਸਾਲਿਆ ਮੌਜ ਨਾਲ ਸਮੋਸੇ ਖਾਂਦਾ ਫਿਰਦਾ, ਮੈਂ ਖੇਤਾਂ 'ਚ ਡਲੇ ਖਾਂਦਾ ਫਿਰਦਾ, ਇਹ ਆਪਣਾ ਕੰਮ ਨਹੀਂ ਚੱਲਣਾ।" ਕਹਿੰਦਾ ਵੀ ਅੱਡ ਹੋ ਜਾ। ਠੀਕ ਹੈ। ਰਾਤ ਨੂੰ ਪੈ ਗਿਆ ਮੀਂਹ। ਅੱਗੇ ਜਦੋਂ ਮੱਕੀਆਂ ਬੀਜਦੇ ਹੁੰਦੇ, ਆਪਾਂ ਉੱਚੇ ਥਾਂਵੋਂ ਪਾਣੀ ਰੋਕਦੇ ਹੁੰਦੇ।
ਹਾਂ, ਰੋਕਦੇ।
ਕਈ ਵਾਰੀ ਰਾਤ ਨੂੰ ਵੀ ਕਹੀ ਚੱਕ ਕੇ ਤੁਰ ਜਾਂਦੇ ਵੀ ਕਿਤੇ ਖੱਤੇ ਦਾ ਪਾਣੀ ਨਾ ਨਿਕਲ ਜਾਏ, ਮੱਕੀ ਨਹੀਂ ਹੋਣੀ। ਚਲੋ, ਉਹ ਜਦੋਂ ਗਿਆ ਖੇਤ ਨੂੰ ਛੋਟਾ ਕਹੀ ਚੱਕ ਕੇ, ਗਾਹਾਂ ਉਹ ਵੱਡੇ ਦੇ ਖੇਤ 'ਚ ਦੋ ਬੰਦੇ ਫਿਰਨ। ਉਹ ਕਹਿੰਦਾ, "ਓਏ, ਸਾਡੇ ਖੇਤ 'ਚ ਤੁਸੀਂ ਕੀ ਕਰਨ ਆਏ ਹੋ?" ਕਹਿੰਦੇ, "ਤੇਰਾ ਖੇਤ ਤਾਂ ਆਹ ਹੈ।
ਹਾਂ, ਤੂੰ ਕੀ ਲੱਗਦਾ ਹੈ?
ਤੂੰ ਕੀ ਇਹ ਖੇਤ ਦਾ ਲੱਗਦਾ?" ਕਹਿੰਦਾ, "ਮੇਰੇ ਭਾਈ ਦਾ ਤਾਂ ਹੈਗਾ।" ਕਹਿੰਦਾ, "ਅਸੀਂ ਉਹਦੇ ਕਰਮ ਆ, ਅਸੀਂ ਇਹ ਪਾਣੀ ਰੋਕਦੇ ਆਂ।
ਕੰਮ ਕਰਦੇ ਫਿਰਦੇ
ਹਾਂ, ਉਹਦੇ ਕਰਮ ਆ ਗਏ ਸੀ।" ਉਹ ਕਹਿੰਦਾ, "ਫਿਰ ਮੇਰੇ ਕਰਮ ਕਿੱਥੇ ਨੇ?" ਕਹਿੰਦਾ, "ਉਹ ਸਮੁੰਦਰੋਂ ਪਾਰ ਸੁੱਤੇ ਪਏ ਨੇ।
ਸੁੱਤੇ ਪਏ ਨੇ, ਉਹ ਨਹੀਂ ਉੱਠਦੇ ਛੇਤੀ।
ਉਹਨਾਂ ਨੂੰ ਜਗਾ ਕੇ ਆਵੇਂਗਾ ਤਾਂ ਉੱਠਣਗੇ, ਨਹੀਂ ਉਹ ਤਾਂ ਉੱਥੇ ਹੀ ਪਏ ਰਹਿਣਗੇ।" ਕਹਿੰਦਾ, "ਫਿਰ ਮੈਂ ਤਾਂ ਹੁਣੇ ਹੀ ਜਾਨਾ।" ਉੱਥੋਂ ਚੱਲ ਪਿਆ। ਉੱਥੋਂ ਚਲੋ ਚਾਲ ਤੁਰਿਆ ਜਾਂਦਾ, ਤੁਰਿਆ ਜਾਂਦਾ, ਜਦੋਂ ਮੰਜ਼ਿਲ ਤੇ ਪਹੁੰਚ ਗਿਆ, ਗਾਹਾਂ ਮੂਹਰੇ ਇੱਕ ਪਿੰਡ ਆ ਗਿਆ। ਕਿਉਂਕਿ 12-12 ਕੋਹ ਤੇ ਪਿੰਡ ਹੁੰਦੇ ਪਹਿਲੀਆਂ 'ਚ, 24 ਕੋਹ ਤੇ ਵੀ ਆ ਜਾਂਦਾ ਸੀ। ਕੋਹਾਂ ਵੱਡੀਆਂ ਹੁੰਦੀਆਂ, ਮੀਲ ਛੋਟੇ ਹੁੰਦੇ। ਉਹ ਪਹੁੰਚਿਆ ਉੱਥੇ, ਉਹਨੂੰ ਰਾਤ ਪੈ ਗਈ, ਰਾਤ ਰਿਹਾ ਉੱਥੇ। ਅੱਗ ਦੇ ਅੰਗਿਆਰ ਡਿੱਗਣ ਰਾਤ ਨੂੰ, ਜਿਵੇਂ ਆਪਣੇ ਆਹ ਮੀਂਹ ਡਿੱਗਿਆ ਹੁਣ। ਉਹਨੇ ਸੋਚਿਆ ਵੀ ਇਹ, ਕਹਿੰਦੇ, "ਤੂੰ ਕਿੱਧਰ ਨੂੰ ਚੱਲਿਆ ਭਾਈ?" ਕਹਿੰਦਾ, "ਮੈਂ ਤਾਂ ਆਪਦੇ ਕਰਮ ਜਗਾਉਣ ਜਾਨਾ।" ਉਹ ਕਹਿੰਦਾ, "ਕਰਮ ਕਿੱਥੇ ਜਗਾ ਕੇ ਆਏਂਗਾ?" ਕਹਿੰਦਾ, "ਸਮੁੰਦਰੋਂ ਪਾਰ ਸੁੱਤੇ ਪਏ ਨੇ।" ਕਹਿੰਦੇ, "ਜੇ ਸਾਡਾ ਸੁਨੇਹਾ ਲੈ ਜਾਈਂ ਇੱਕ।" ਕਹਿੰਦਾ, "ਦੇ ਦਿਓ।
ਹਾਂ, ਮੈਂ ਤਾਂ ਜਾਣਾ ਹੀ ਹੈ।
ਮੈਂ ਤਾਂ ਜਾਣਾ ਹੀ ਹੈ ਭਾਈ, ਸੁਨੇਹਾ ਤੁਹਾਡਾ ਲੈ ਜਾਊਂ। ਉੱਥੇ ਜਾ ਕੇ ਇਹ ਪੁੱਛੀਂ, ਜਿੱਥੇ ਤੂੰ ਕਰਮ ਆਪਦੇ ਜਗਾਵੇਂਗਾ, ਵੀ ਉਹ ਫਲਾਣੇ ਪਿੰਡ 'ਚ ਐਡੇ ਐਡੇ ਅੰਗਿਆਰ ਡਿੱਗਦੇ ਨੇ ਅੱਗ ਦੇ ਰਾਤ ਨੂੰ, ਵੀ ਉਹ ਕਿਉਂ, ਕਾਰਨ ਕੀ ਆ ਉਹ?" ਉਹ ਕਹਿੰਦਾ ਵੀ ਮੈਂ ਸੁਨੇਹਾ ਦੇ ਦੂੰ ਭਾਈ ਤੁਹਾਡਾ। ਉੱਥੋਂ ਚੱਲ ਪਿਆ। ਚਲੋ ਚਾਲ ਤੁਰਿਆ ਜਾਂਦਾ, ਤੁਰਿਆ ਜਾਂਦਾ, ਗਾਹਾਂ ਜਾ ਕੇ ਕੀ, ਜਦੋਂ ਹੋਇਆ ਦੁਪਹਿਰਾ ਸਿਖਰ, ਉਦੋਂ ਆਪਾਂ ਸਾਉਣ ਨੂੰ ਡਿੱਗਦੇ ਆਂ ਹਾੜ ਜੇਠ ਦੇ ਵਿੱਚ।
ਉਹ ਗਿਆ, ਕੁਦਰਤ ਮਹਾਰਾਜ ਦੀ, ਬੇਰੀ ਨੂੰ ਬੇਰ ਲੱਗੇ ਹੋਏ। ਦੇਖੋ ਰੁੱਤ ਬੇਕ ਰੁੱਤ।
ਹਾਂ, ਬੇਰ ਉੱਤੇ ਉਹ ਤਾਂ ਇੱਕ ਉਹ ਸੀ।
ਹਾਂ, ਉਹਨੇ ਉਧਰੋਂ ਬੇਰ ਚੱਕਿਆ, ਉਹ ਮਿੱਠਾ ਖੰਡ ਵਰਗਾ। ਉਹਨੇ ਦੂਏ ਪਾਸੋਂ ਚੱਕਿਆ ਤਾਂ ਉਹ ਕੌੜਾ ਜ਼ਹਿਰ ਵਰਗਾ।
ਕੌੜਾ।
ਕਹਿੰਦਾ ਓਏ ਤੂੰ, ਕਹਿੰਦਾ ਪਹਿਲੇ ਵਾਲਾ ਦਾ ਵੀ ਸਵਾਦ ਖਰਾਬ ਕਰਤਾ, ਇਹ ਤਾਂ ਬਹੁਤ ਯਾਰ ਖਰਾਬ ਆ।
ਹਾਂ, ਬੈਡੀ ਚਾਜ ਮੈਂ ਆਪਾਂ ਕਹਿ ਦੇਣਾ। ਹਾਂ।
ਕਹਿੰਦਾ ਵੀ ਹੁਣ ਇਹਦਾ ਇਲਾਜ। ਉਹ ਕਹਿੰਦੀ ਵੀ ਰਾਹੀਆ, ਕਹਿੰਦੀ ਹਰੇਕ ਇਹੀ ਕੁਛ ਕਹਿ ਕੇ ਲੰਘਦਾ। ਪਹਿਲਾਂ ਮੈਨੂੰ ਸ਼ਰਾ ਦੂ ਵੀ ਆਹ ਆਹ ਬੇਰ ਬਹੁਤ ਮਿੱਠੇ ਨੇ, ਜਦੋਂ ਕਹਿੰਦੀ ਇੱਧਰਲੇ ਪਾਸੋਂ ਖਾਂਦਾ ਫੇਰ ਮੈਨੂੰ ਗਾਲਾਂ ਕੱਢਣੋਂ ਨਹੀਂ ਹਟਦਾ। ਵੀ ਇਹ ਗੱਲ ਕੀ? ਕਹਿੰਦਾ ਵੀ ਇਹਦੇ ਬਾਰੇ ਮੈਨੂੰ ਕੀ ਪਤਾ ਹੈ।
ਹਾਂ, ਮੈਂ ਤਾਂ ਆਪ ਆਪ ਚੱਲਿਆਗਾ।
ਹਾਂ, ਉਹ ਕਹਿੰਦੀ ਤੂੰ ਕਿੱਥੇ ਚੱਲਿਆ? ਕਹਿੰਦਾ ਮੇਰੇ ਕਰਮ ਸੁੱਤੇ ਪਏ ਨੇ ਸਮੁੰਦਰੋਂ ਪਾਰ, ਉਹ ਮੈਂ ਜਗਾਉਣ ਚੱਲਿਆ। ਕਹਿੰਦੀ ਫਿਰ ਮੇਰੀ ਫਰਿਆਦ ਲੈ ਜਾਈਂ ਜੇ, ਮਿਹਨਤ ਵਾਲੀ ਗੱਲ ਹੀ ਹੈ। ਕਹਿੰਦਾ ਲੈ ਮੂੰਹ ਹੀ ਹਿਲਾਉਣਾ, ਮੈਂ ਉੱਥੇ ਹਿਲਿਆ ਦੂੰ, ਤੇਰਾ ਸੁਨੇਹਾ ਤੇਰਾ ਸਹੀ ਸਲਾਮਤ ਦੇ ਦੂੰਗਾ ਭਾਈ, ਸਿਰ ਮੱਥੇ ਆ।
ਹਾਂ, ਉੱਥੇ ਹੁਣ ਜਿੱਥੇ
ਕਹਿੰਦੀ ਹਾਂ ਮੇਰਾ ਸੁਨੇਹਾ ਜ਼ਰੂਰ ਦੇ। ਗਾਹਾਂ ਫੇਰ ਚੱਲ ਪਿਆ, ਤੁਰਿਆ ਜਾਂਦਾ ਹੈ। ਜਦੋਂ ਸਮੁੰਦਰ ਦੇ ਨੇੜੇ ਪਹੁੰਚਿਆ ਤਾਂ ਇੱਕ ਘੋੜੀ ਫਿਰਦੀ ਆ, ਲਗਾਮ ਲਗੂਮ ਪਾਇਆ ਹੈ ਉਹਦੇ, ਕਾਠੇ ਕੁੱਠੇ ਕਛੂਏ, ਭੱਜੀ ਫਿਰਦੀ ਆ।
ਭੱਜੀ ਫਿਰਦੀ ਆ।
ਜਦੋਂ ਭੱਜੀ ਫਿਰਦੀ ਆ, ਉਹ ਭੱਜ ਕੇ ਉਹਦੇ ਕੋਲੇ ਆਈ। ਉਹਦੇ ਕੋਲੇ ਆਈ, ਕਹਿੰਦੀ ਵੀ ਰਾਹੀਆ ਮੇਰੇ ਤੇ ਸਵਾਰੀ ਕਰ ਲਾ। ਕਹਿੰਦਾ ਮੈਂ ਕਿਉਂ ਕਰ ਲਾਂ ਸਵਾਰੀ ਤੇਰੇ ਤੇ, ਮੈਂ ਸਵਾਰੀ ਨਹੀਂ ਕਰਦਾ। ਕਹਿੰਦੀ ਫਿਰ ਚੱਲਿਆ ਕਿੱਥੇ? ਕਹਿੰਦਾ ਮੇਰੇ ਕਰਮ ਸੁੱਤੇ ਪਏ ਨੇ ਸਮੁੰਦਰੋਂ ਪਾਰ, ਮੈਂ ਉਹ ਜਗਾਉਣ ਚੱਲਿਆ।
ਉਹਨਾਂ ਨੂੰ ਜਗਾਉਣ।
ਕਹਿੰਦੀ ਜੇ ਮੇਰਾ ਸੁਨੇਹਾ ਲੈ ਜੇ, ਮੇਰੇ ਤੇ ਸਵਾਰੀ ਕੋਈ ਨਹੀਂ ਕਰਦਾ, ਮੈਂ ਡਿਬਕਦੀ ਫਿਰਦੀ ਹਾਂ, ਮੇਰੇ ਅੰਦਰ ਅਗਨ ਇੰਨੀ ਲੱਗੀ ਹੋਈ, ਗੱਲ ਹੀ ਛੱਡ ਦੇ ਵੀ ਮੈਨੂੰ ਸਵਾਰ ਕਿਉਂ ਨਹੀਂ ਮਿਲਦਾ।
ਦੇਵ ਕਰੇ ਫਿਰ।
ਕਹਿੰਦਾ ਕੋਈ ਨਹੀਂ, ਤੇਰਾ ਸੁਨੇਹਾ ਭਾਈ ਦੇਵਾਂਗਾ ਜ਼ਰੂਰ।
ਲਾਓ, ਤਿੰਨ ਹੋ ਗਏ।
ਤਿੰਨ ਹੋ ਗਏ। ਸਮੁੰਦਰ ਦੇ ਕੰਢੇ ਤੇ ਜਾ ਖੜਿਆ, ਪੁਲ ਇੱਧਰ ਨਹੀਂ ਦੀਂਦਾ, ਪੁਲ ਇੱਧਰ ਨਹੀਂ ਦੀਂਦਾ। ਕਹਿੰਦਾ ਹੁਣ ਲੰਘੀਏ ਕਿਵੇਂ? ਖੜਾ ਸੋਚੀ ਜਾਂਦਾ। ਜਦੋਂ ਸੋਚੀ ਜਾਂਦਾ, ਉਹ ਦੇਖਦਾ ਵੀ ਹੁਣ ਨਾ ਤਾਂ ਆਪਾਂ ਤੈਰਨ ਜਾਣਦੇ ਹਾਂ, ਲੰਘੀਏ ਕਿਹੜੇ ਢੰਗ ਨਾਲ ਲੰਘੀਏ।
ਹਾਂ।
ਜਦੋਂ ਐ ਖੜਾ, ਵਿੱਚੋਂ ਪਾਣੀ ਦੇ ਮੱਛ ਆਇਆ। ਮੱਛ ਕਹਿੰਦਾ ਉਹ ਭਾਈ ਕਿਵੇਂ ਖੜਾ ਹੈ? ਉਹ ਕਹਿੰਦਾ ਖੜਾ ਕਿਵੇਂ ਆ, ਮੈਂ ਯਾਰ ਪਾਰ ਲੰਘਣਾ। ਕਹਿੰਦਾ ਪਾਰ ਕੀ ਕਰਨ ਜਾਵੇਂਗਾ, ਉੱਧਰ ਤਾਂ ਸ਼ੇਰ ਬਘੇਰ ਬਹੁਤ ਨੇ, ਤੈਨੂੰ ਖਾ ਜਾਣਗੇ। ਕਹਿੰਦਾ ਮੇਰੇ ਕਰਮ ਸੁੱਤੇ ਪਏ ਨੇ, ਮੈਂ ਜਗਾ ਕੇ ਆਉਣੇ ਨੇ, ਖਾ ਜਾਣ ਦੇ ਬੇਸ਼ੱਕ ਦੀ। ਉਹ ਕਹਿੰਦਾ ਮੈਂ ਸੋਚਦਾ ਵੀ ਲੰਘਾਂ ਕਿਵੇਂ। ਉਹ ਕਹਿੰਦਾ ਇੰਨੀ ਕਰਨੀ ਦਾ ਮਾਲਕ ਹੋ ਕੇ ਤੂੰ ਕਰਮ ਜਗਾਉਣ ਚੱਲਿਆ? ਕਹਿੰਦਾ ਹੋਰ। ਕਹਿੰਦਾ ਬੈਠ ਮੇਰੇ ਢੂਹੇ ਤੇ, ਤੈਨੂੰ ਪਾਰ ਲੰਘਾਵਾਂ। ਕਹਿੰਦਾ ਦੇਖ ਬਈ ਕਿਤੇ ਸਾਲੇ ਅੱਧ ਵਿਚਾਲੇ ਜਾ ਕੇ ਡੋਬ ਨਾ ਦੇਈਂ, ਹਾਂ ਕਹੇ ਮੈਨੂੰ ਸ਼ਿਕਾਰ ਤੇ ਆ ਗਿਆ।
ਵਿਚਾਲੇ ਨਾ ਛੱਡਦੀ। ਹਾਂ।
ਕਹਿੰਦਾ ਤੇਰਾ ਮੇਰਾ ਧਰਮ ਰਿਹਾ, ਬੈਠ ਤੇ ਪਾਰ ਲਾ ਦੂੰ, ਪਰ ਇੱਕ ਗੱਲ ਜ਼ਰੂਰ ਆ, ਤੈਨੂੰ ਉੱਧਰ ਜਾ ਕੇ ਦੱਸੂ, ਚੱਲ ਪਾਰ ਲਾ।
ਹਾਂ, ਪਾਰ ਲਾ ਦੂੰ ਤੈਨੂੰ।
ਕਹਿੰਦਾ ਵੀ ਠੀਕ ਆ। ਹਾਂ, ਦੂਏ ਪਾਰ ਉੱਤਰ ਗਿਆ। ਕਹਿੰਦਾ ਲੈ ਵੀ ਉੱਤਰ ਜਾ, ਗੱਲ ਇੰਨੀ ਹੈ ਵੀ ਮੈਂ 24 ਘੰਟੇ ਪਾਣੀ 'ਚ ਹੀ ਰਹਿਣਾ, 24 ਘੰਟੇ ਪਾਣੀ ਦੇ ਵਿੱਚ ਮੇਰੀ ਅਗਨ ਨਹੀਂ ਬੁਝ ਰਹੀ।
ਹਾਂ, ਉਨੀ ਉਨੀ
ਮੇਰੀ ਅਗਨ ਉਨੀ ਦੀ ਉਨੀ ਹੈ, ਜਿਵੇਂ ਮੈਂ ਭੱਠੀ ਮੂਹਰੇ ਬੈਠਾ ਹੁੰਦਾ, ਇੰਨਾ ਛੇਕ ਪੈਂਦਾ, ਨਾਲੇ ਮੈਂ ਪਾਣੀ 'ਚ ਹਾਂ।
ਹਾਂ, ਨਾਲੇ ਪਾਣੀ 'ਚ।
ਜੇ ਮੈਂ ਬਾਹਰੋਂ ਮੈਂ ਮੱਚ ਜੂੰ।
ਵੀ ਉਹ ਵੀ ਪੁੱਛ।
ਵੀ ਜੇ ਤੂੰ ਆਪਦੇ ਕਰਮ ਜਗਾਉਣ ਚੱਲਿਆ ਤਾਂ ਮੇਰਾ ਸੁਨੇਹਾ ਮਿੰਨਤ ਨਾਲ ਹੀ ਲੈ ਜੀ, ਇਹ ਕਰਦੀ।
ਮੇਰਾ ਵੀ ਕੰਮ ਕਰ।
ਕਹਿੰਦਾ ਵੀ ਤੇਰਾ ਵਾਅਦਾ, ਤੇਰਾ ਮੇਰਾ ਵਾਅਦਾ ਰਿਹਾ, ਮੈਂ ਭਾਈ ਇੰਨੀ ਗੱਲ ਤੈਨੂੰ ਉੱਥੇ ਜਾ ਕੇ ਉਹਨਾਂ ਨੂੰ ਕਹਿ ਦੂੰਗਾ ਜਿੱਥੇ ਮੇਰੇ ਕਰਮ ਜਾਗਣਗੇ। ਗਾਹਾਂ ਲੰਘ ਗਿਆ, ਗਾਹਾਂ ਪਰਮਾਤਮਾ ਮਿਲਿਆ, ਉਹਨੇ ਆਖਿਆ ਵੀ ਇਹ ਤਾਂ
ਵੀ ਇੰਨੇ ਉਸ ਨਾਲ ਆਇਆ ਵਿਚਾਰਾ।
ਗਾਹਾਂ ਖਤਰੇ ਦੇ ਹੀ ਕੰਮ ਹੈ, ਇੱਥੇ ਕੋਈ ਸ਼ੇਰ ਪੈ ਗਿਆ ਨੂੰ ਚੱਕ ਕੇ ਲੈ ਜੂ। ਵੀ ਇੱਧਰ ਉਜਾੜ ਹੈਗਾ, ਜੰਗਲ ਹੈਗਾ ਸਾਰਾ। ਉਹ ਪਰਮਾਤਮਾ ਮੂਹਰੇ ਆਇਆ ਉਹਦੇ, ਉਹ ਕਹਿੰਦਾ ਓਏ ਭਗਤਾ ਕਿੱਧਰ ਫਿਰਦਾ ਤੂੰ? ਕਹਿੰਦਾ ਜੀ ਮੇਰੇ ਕਰਮ ਸੁੱਤੇ ਪਏ ਨੇ, ਮੈਂ ਤਾਂ ਉਹ ਜਗਾਉਣ ਆਇਆ। ਕਹਿੰਦਾ ਜਾ ਮੁੜ ਜਾ, ਤੇਰੇ ਕਰਮ ਜਾਗ ਪਏ। ਕਹਿੰਦਾ ਐ ਕਿਵੇਂ ਮੁੜ ਜਾ, ਮੇਰੇ ਕੋਲੇ ਸੁਨੇਹੇ ਪੰਜ ਨੇ, ਉਹ ਤੁਹਾਨੂੰ ਦੱਸ ਕੇ ਫੇਰ ਵਾਪਸ ਆਊਂ।
ਉਹ ਵੀ ਦੱਸ ਸੁਣਾ।
ਕਹਿੰਦਾ ਆ ਦੱਸ ਦੇ। ਕਹਿੰਦਾ ਪਹਿਲਾਂ ਹੀ ਇੱਥੋਂ ਆਹ ਸਮੁੰਦਰ ਹੈ, ਇਹ ਸਮੁੰਦਰ ਦੇ ਵਿੱਚ ਇੱਕ ਮੱਛ ਰਹਿੰਦਾ ਹੈ ਜਿਹਨੇ ਮੈਨੂੰ ਪਾਰ ਲਾਇਆ।
ਮਾਸਟਰ ਤੁਹਾਡੇ ਕੋਲੇ ਲਿਆਂਦਾ ਇੱਥੇ।
ਹਾਂ। ਕਹਿੰਦਾ ਅੱਛਾ। ਕਹਿੰਦਾ ਉਹ ਕਹਿੰਦਾ ਮੈਂ 24 ਘੰਟੇ ਪਾਣੀ ਦੇ ਵਿੱਚ ਰਹਿਣਾ, ਉਹ ਮੇਰੇ ਅੰਦਰੋਂ ਅੱਗ ਨਹੀਂ ਬੁਝਦੀ, ਇਹ ਕੀ ਕਾਰਨ ਹੋਇਆ? ਕਹਿੰਦਾ ਸੁਣ ਲਾ। ਕਹਿੰਦਾ ਇਹ ਪਿਛਲੇ ਜਾਮੇ ਦੇ ਵਿੱਚ ਪੰਡਤ ਤੀ, ਵਿਦਮਾਨ ਤੀ, ਹਰੇਕ ਨੂੰ ਵਿੱਦਿਆ ਦੱਸਦਾ ਆਪਦੀ, ਪਰ ਇਹ ਵਿੱਦਿਆ ਦੇ ਕੇ ਨਹੀਂ ਆਇਆ, ਗੁਣ ਕੋਲ ਹੀ ਰੱਖ ਲਿਆ। ਉਹ ਜਿਹੜਾ ਵਿੱਦਿਆ ਦਾ ਗੁਣ ਹੈ ਉਹ ਇਹਦੇ ਅੰਦਰ ਅੱਗ ਲਾਈ ਜਾਂਦਾ ਹੈ।
ਅੱਗ ਲਾਈ ਜਾਂਦਾ ਹੈ।
ਜੇ ਵਿੱਦਿਆ ਗੁਣ ਦੇ ਦਿੰਦਾ ਕਾਹਨੂੰ ਅੱਗ ਲੱਗਦੀ ਇਹਨੂੰ?
ਅੱਗ ਲੱਗਦੀ ਵੀ ਮਗਰ ਤਾਂ ਕਿਸੇ ਨੂੰ ਗੁਣ ਕਹਿ ਕੇ
ਕਹਿੰਦਾ ਫਿਰ ਹੁਣ ਮੈਂ ਉਹਨੂੰ ਕੀ ਕਹਾਂ? ਕਹਿੰਦਾ ਉਹਨੂੰ ਐਂ ਕਹੀਂ ਵੀ ਤੈਨੂੰ ਇੱਥੇ ਕੋਈ ਮਾਰੇ, ਤੂੰ ਫਿਰ ਮਾਨਸ ਜੂਨੀ ਪਵੇਂ, ਉਹ ਵਿੱਦਿਆ ਵੰਡ ਕੇ ਆ ਪੰਡਤ ਜੀ, ਫੇਰ ਤੇਰੇ ਅੰਦਰ ਠੰਡ ਪਊ, ਉਹ ਤੇਰੇ ਅੰਦਰ ਅੱਗ ਲਾਉਂਦੀ ਹੈ। ਉਹ ਕਹਿੰਦਾ ਠੀਕ ਹੈ ਜੀ, ਕਹਿ ਦਿਆਂਗੇ ਉਹਨੂੰ।
ਕਹਿ ਦਿਆਂਗੇ।
ਕਹਿੰਦਾ ਇੱਕ ਹੋਰ ਹੈ। ਕਹਿੰਦਾ ਕੀ? ਕਹਿੰਦਾ ਇੱਕ ਘੋੜੀ ਸਮੁੰਦਰ ਦੇ ਪਰਲੇ ਪਾਸੇ ਭੱਜੀ ਫਿਰਦੀ ਹੈ, ਐਂ ਸ਼ਿੰਗਾਰੀ ਵੀ ਆ ਪੂਰੀ,
ਉਹਨੇ ਸਵਾਰ ਨਹੀਂ ਮਿਲਦਾ।
ਉਹਨੂੰ ਸਵਾਰ ਕੋਈ ਮਿਲ ਨਹੀਂ ਰਿਹਾ। ਉਹ ਕਹਿੰਦੇ ਆ ਵੀ ਮੇਰੇ ਤੇ ਸਵਾਰੀ ਕਰੋ। ਕਹਿੰਦਾ ਗੱਲ ਸੁਣ ਲਾ, ਉਹ ਸਵਾਰੀ ਤਾਂ ਉਹਦੇ ਤੇ ਕਰ ਲੂ ਬੰਦਾ, ਜਿਹੜੀ ਉਹ ਘੋੜੀ ਭੱਜੀ ਫਿਰਦੀ ਆ ਉਹ ਪਹਿਲੀਆਂ 'ਚ ਜਨਾਨੀ ਤੀ, ਉਹਨੇ ਆਪਦਾ ਆਦਮੀ ਮਾਰਤਾ ਤੀ,
ਮਾਰ
ਉਹਨੂੰ ਤਾਂ ਨਹੀਂ ਸਵਾਰ ਮਿਲਦਾ, ਉਹਨੂੰ ਇਹ ਡੰਡ ਲੱਗਿਆ ਵਾ।
ਡੰਨ ਲੱਗਾ
ਕਹਿੰਦਾ ਫਿਰ ਹੁਣ? ਕਹਿੰਦਾ ਜਾ ਕੇ ਬਹਿ ਜੀ, ਤੇਰੇ ਕਰਮ ਜਾਗਦੇ ਨੇ। ਕਹਿੰਦਾ ਜੀ ਠੀਕ ਹੈ। ਕਹਿੰਦਾ ਇੱਕ ਹੋਰ ਹੈ। ਕਹਿੰਦਾ ਉਹ ਦੱਸ ਦੇ।
ਮੇਰੀ ਵਾਲਾ ਰਹਿ ਗਿਆ।
ਕਹਿੰਦਾ ਇੱਕ ਬੇਰੀ ਹੈ, ਇੱਕ ਪਾਸੇ ਦੇ ਬੇਰ ਮਿੱਠੇ ਨੇ, ਇੱਕ ਪਾਸੇ ਦੇ ਕੌੜੇ ਨੇ, ਉਹਦੇ ਬਾਰੇ ਦੱਸੋ। ਕਹਿੰਦਾ ਉਹਦੇ ਬਾਰੇ ਕੀ ਦੱਸੀਏ, ਉਹਦੇ ਸੱਤ ਪਾਤਸ਼ਾਹੀ ਦਾ ਖਜ਼ਾਨਾ ਥੱਲੇ, ਮੋਹਰਾਂ ਦਾ ਭਰਿਆ ਹੋਇਆ। ਜਿੱਧਰੋਂ ਮੋਹਰਾਂ ਦਾ ਖਜ਼ਾਨਾ ਉੱਧਰ ਬੇਰ ਖੱਟੇ ਨੇ, ਜੇ ਉਹ ਕਢਾ ਦੇਵੇ ਤਾਂ ਮਿੱਠੇ ਹੋ ਜਾਣਗੇ। ਕਹਿੰਦਾ ਜੀ ਠੀਕ ਹੈ। ਕਹਿੰਦਾ ਹੋਰ? ਕਹਿੰਦਾ ਇੱਕ ਗਾਹਾਂ ਪਿੰਡ ਹੈ, ਕਹਿੰਦਾ ਪਿੰਡ ਦੇ ਵਿੱਚ ਰਾਤ ਨੂੰ ਟਿਕ ਟਕਿਆ ਹੋਏ ਤੋਂ ਫਿਰ ਐਡੇ ਐਡੇ ਅੰਗਿਆਰ ਕਹਿੰਦਾ ਮੈਂ ਡਿੱਗਦੇ ਦੇਖੇ ਨੇ, ਪਰ ਨੁਕਸਾਨ ਕੋਈ ਨਹੀਂ ਕਰਦਾ, ਡਰਾਉਣੋਂ ਹਟਦੇ ਨਹੀਂ, ਉਹਦਾ ਇਲਾਜ ਕੋਈ। ਕਹਿੰਦਾ ਗੱਲ ਸੁਣ ਲਾ, ਉੱਥੇ ਗਰੀਬਾਂ ਦੀ ਲਟਕੀ ਹੈ ਇੱਕ ਨੌਜਵਾਨ, ਉਹ ਵਿਆਹੁਣ ਵਾਲੀ ਹੈ, ਜੇ ਪਿੰਡ ਰਲ ਕੇ ਉਹਦਾ ਵਿਆਹ ਕਰ ਦੇਣ, ਉਹਨਾਂ 'ਚ ਪਹੁੰਚ ਨਹੀਂ ਹੈਗੀ ਵਿਚਾਰਿਆਂ 'ਚ, ਤਾਂ ਉੱਥੇ ਭਾਈ ਸਤਯੁਗੀ ਬੀਤਣ ਲੱਗ ਜੂ, ਅੰਗਿਆਰ ਡਿੱਗਣੋਂ ਹਟ ਜਾਣਗੇ।
ਇਹ ਕਰਦੇ
ਕਹਿੰਦਾ ਜੀ ਠੀਕ ਹੈ। ਬਸ? ਕਹਿੰਦਾ ਬਸ ਜੀ ਚੰਗਾ, ਚੱਲ ਭਾਈ ਮੁੜ ਵਾਪਸ। ਹੁਣ ਮੁੜ ਕੇ ਉੱਥੇ ਹੀ ਫੇਰ ਆ ਗਿਆ ਮੱਚ ਤੇ, ਦਰਿਆ ਦੇ ਕੰਢੇ ਆ ਕੇ ਖੜ ਗਿਆ।
ਮੱਛ ਤੇ
ਕਹਿੰਦਾ ਓਏ ਆ ਗਿਆ ਮਿੱਤਰਾ? ਕਹਿੰਦਾ ਹਾਂ ਆ ਗਿਆ। ਕਹਿੰਦਾ ਫਿਰ ਕਿਵੇਂ ਬੀਤੀ? ਕਹਿੰਦਾ ਬੀਤੀ ਸੁਣ ਲਾ, ਤੂੰ ਪਹਿਲਾਂ ਪੰਡਤ ਸੀ, ਤੈਂ ਗਿਆਨ ਨਹੀਂ ਕਿਸੇ ਨੂੰ ਦਿੱਤਾ, ਗਿਆਨ ਢਿੱਡ 'ਚ ਲੈ ਕੇ ਮਰ ਗਿਆ। ਉਹ ਗਿਆਨ ਹੈ ਜਿਹੜਾ ਉਹ ਤੇਰੇ ਅੰਦਰ ਅੱਗ ਲਾਈ ਜਾਂਦਾ, ਇਹ ਗਿਆਨ ਵੰਡਣਾ ਚਾਹੀਦਾ। ਕਹਿੰਦਾ ਤੂੰ, ਕਹਿੰਦਾ ਫਿਰ ਹੁਣ ਕੀ ਬਣੂ?
ਵੰਡ ਕੇ ਆਉਂਦਾ ਗੁਣਾ ਵਧਾ ਦੇ।
ਕਹਿੰਦਾ ਹੁਣ ਇਹ ਬਣੂਗਾ, ਤੈਨੂੰ ਕੋਈ ਮਾਰੇ ਇੱਥੇ, ਤੂੰ ਫਿਰ ਜੂਨੀ ਪਵੇਂ ਮਾਨਸ, ਫੇਰ ਤੇਰਾ ਆਧਾਰ ਹੋ ਸਕਦਾ, ਨਹੀਂ ਆਧਾਰ ਨਹੀਂ ਹੁੰਦਾ।
ਮੇਰੀ ਜਾਂ ਧੱਕੇ ਖਾਂਦਾ।
ਉਹ ਕਹਿੰਦਾ ਫਿਰ ਇੱਥੇ ਮਾਰਨ ਵਾਲਾ ਕਿਹੜਾ ਆਊ, ਤੂੰ ਪਤਾ ਨਹੀਂ ਕਿਵੇਂ ਆ ਗਿਆ, ਮੈਂ ਤਾਂ ਤੇਰਾ ਮੂੰਹ ਦੇਖਿਆ, ਇੱਥੇ ਤਾਂ ਅੱਜ ਤੱਕ ਕੋਈ ਆਇਆ ਹੀ ਨਹੀਂ। ਕਹਿੰਦਾ ਫਿਰ ਹੁਣ? ਕਹਿੰਦਾ ਮਾਰ ਮੈਨੂੰ। ਉਹ ਕਹਿੰਦਾ ਯਾਰ ਮੈਂ ਐਡਾ ਪਾਪ ਕਿਵੇਂ ਕਰਾਂ? ਕਹਿੰਦਾ ਬਿਲਕੁਲ ਨਹੀਂ, ਪਾਪ ਨਹੀਂ, ਕਹਿੰਦਾ ਪੁੰਨ ਆ, ਮੈਨੂੰ ਮਾਰ ਦੇ। ਫਿਰ ਉਹਨੇ ਮਾਰਿਆ। ਉਹ ਜਦੋਂ ਉੱਥੋਂ ਤੁਰਿਆ, ਗਾਹਾਂ ਘੋੜੀ ਖੜੀ ਆ ਮੂਹਰੇ। ਉਹ ਕਹਿੰਦੀ ਹਾਂ ਬਈ ਦੱਸ।
ਅੱਜ ਕੀ ਕਰਕੇ ਆਇਆ?
ਉਹ ਕਹਿੰਦੀ ਲੈ, ਕਹਿੰਦਾ ਲੈ ਸੁਣ ਲਾ, ਤੈਂ ਆਪਦਾ ਆਦਮੀ ਜਦੋਂ ਨੌਜਵਾਨ ਸੀ ਤੂੰ, ਤੈਂ ਮਾਰਿਆ ਆਪ, ਉਹ ਤੈਨੂੰ ਸਜ਼ਾ ਲੱਗੀ ਵੀ ਆ, ਤਾਂ ਤੇਰੇ ਤੇ ਕੋਈ ਸ਼ਬਾਰ ਨਹੀਂ, ਸ਼ਬਾਰ ਤਾਂ ਘੋੜੀਆਂ ਭਾਲਦੇ ਫਿਰਦੇ ਨੇ।
ਆ ਮਾਰਿਆ। ਹਾਂ, ਹੁਣ ਧੱਕੇ ਖਾਂਦੇ ਫਿਰ।
ਉਹ ਕਹਿੰਦੀ ਫਿਰ ਹੁਣ ਤੂੰ ਚੜ੍ਹ। ਕਹਿੰਦਾ ਮੈਂ ਤਾਂ ਚੜੂੰਗਾ ਹੀ ਜਦੋਂ ਕਰਮ ਜਾਗਦੇ ਨੇ।
ਮੈਂ ਤਾਂ ਚੜੂੰ।
ਉਹ ਘੋੜੀ ਤੇ ਬਹਿ ਕੇ ਹੱਕਤੀ ਬੇਰੀ ਕੰਨੀ ਨੂੰ ਆਉਂਦਾ, ਬਾਟਾਂ ਵੱਢਦਾ, ਬੇਰੀ ਥੱਲੇ ਆ ਗਿਆ। ਬੇਰੀ ਖੁਸ਼ ਹੋ ਗਈ ਦੇਖ ਵੀ ਆ ਤਾਂ ਗਿਆ। ਉਹ ਕਹਿੰਦੀ ਹਾਂ ਬਈ ਮੇਰਾ ਸੁਨੇਹਾ। ਕਹਿੰਦਾ ਮੈਨੂੰ ਰਾਮ ਤਾਂ ਕਰ ਲੈਣ ਦੇ ਮਾੜਾ ਜਾ। ਕਹਿੰਦੀ ਰਾਮ ਰੂਮ ਦਾ ਕਰੇ, ਮੇਰੇ ਤਾਂ ਤਾਲੂ ਜੀਭ ਲੱਗੀ ਪਈ ਆ ਹੈਂ ਵੀ ਦੱਸ।
ਹਾਂ ਲੈ, ਕਰੀ ਜਾਈ ਫਿਰ।
ਉਹ ਕਹਿੰਦਾ ਗੱਲ ਸੁਣ ਲਾ, ਜਿੱਧਰ ਤਾਂ ਮਿੱਠਾ ਹੈ ਬੇਰ ਤੇਰਾ ਇਹ ਤਾਂ ਠੀਕ ਹੈ, ਜਿੱਧਰ ਆ ਖੱਟਾ ਹੈ ਇੱਧਰ ਸੱਤ ਪਾਤਸ਼ਾਹੀ ਦਾ ਥੱਲੇ ਖਜ਼ਾਨਾ ਤੈਨੂੰ ਪਤਾ ਹੋਣਾ ਚਾਹੀਦਾ ਹੈਗਾ।
ਇਹ ਪੱਟ ਕੇ ਦੇ ਕਿਸੇ ਨੂੰ।
ਕਹਿੰਦੀ ਹਾਂ ਹੈਗਾ। ਕਹਿੰਦਾ ਇਹ ਕਢਾ ਦੇ ਕਿਸੇ ਨੂੰ। ਕਹਿੰਦੀ ਕਿਸਾ ਕੌਣ ਕੱਢੂ, ਫਿਰ ਤੂੰ ਹੀ ਕੱਢ, ਇੱਥੇ ਨਹੀਂ ਕੋਈ ਆਉਂਦਾ।
ਆਊ ਕਿਹੜਾ ਇੱਥੇ ਫੇਰ ਹੁਣ?
ਕਹਿੰਦਾ ਵੀ ਹੁਣ ਤਾਂ ਮੈਂ ਕੱਢ ਨਹੀਂ ਸਕਦਾ, ਮੈਂ ਪਿੰਡ ਜਾਇਆ, ਮੈਂ ਕਿਹਾ ਆ ਕੇ ਕੱਢੂ, ਮੁੜ ਕੇ ਆ ਕੇ ਕੱਢੂ।
ਮੁੜ ਕੇ ਆ ਕੇ ਕਰੂੰ ਕੰਮ।
ਕਹਿੰਦੀ ਦੇਖੀ ਕਿਤੇ ਵਾਅਦੇ ਤੋਂ ਮੁੜ। ਕਹਿੰਦਾ ਬਿਲਕੁਲ ਹੀ ਨਹੀਂ।
ਵੀ ਹੁਣ ਤਾਂ ਦਿਹਾੜੀ ਜੋਤਾ ਹੋਰ ਚਾਰ ਦੂੰ।
ਉਹ ਤੋਂ ਚੱਲ ਪਿਆ, ਉਹ ਤੋਂ ਚੱਲਿਆ ਹੋਇਆ ਹੁਣ ਘੋੜੀ ਤੇ ਹੈ, ਰਾਂਝਾ ਬਣਿਆ ਹੁੰਦਾ।
ਆ ਗਿਆ ਪਿੰਡ 'ਚ।
ਝਾਕਦੇ ਹੋਣਗੇ ਪਿੰਡ ਦੇ।
ਬੱਲੇ ਬੱਲੇ ਹੋ ਗਿਆ, ਆਹਾ ਹਾ, ਵੀ ਅੱਜ ਤਾਂ ਘੋੜੀ ਤੇ ਚੜ੍ਹ ਕੇ ਆਇਆ, ਕਰਮ ਜਗਾ ਕੇ ਆਇਆ ਬਈ। ਹਾਂ ਬਈ, ਕਿਵੇਂ ਆ ਮਿੱਤਰਾ, ਕਿਵੇਂ ਆ? ਠੀਕ ਆ ਜੀ, ਠੀਕ ਆ। ਹੁਣ ਕਾੜ੍ਹਨੀਆਂ 'ਚੋਂ ਦੁੱਧ ਲਾਹ ਲਾਹ ਦਿੰਦੇ ਨੇ ਲੋਕ, ਹੁਣ ਕਿੰਨਾ ਕੁ ਪੀ ਜੂ ਸਾਰੇ ਪਿੰਡ ਦਾ। ਚਲੋ, ਕਹਿੰਦੇ ਹਾਂ ਵੀ ਦੱਸ ਸਾਡੇ ਬਾਰੇ। ਕਹਿੰਦਾ ਤੁਹਾਡੇ ਬਾਰੇ ਤਾਂ ਐਂ ਆ ਵੀ ਇੱਥੇ ਕਿਸੇ ਗਰੀਬ ਘਰ ਦੀ ਲੜਕੀ ਹੈ ਕੋਈ ਨੌਜਵਾਨ? ਕਹਿੰਦੇ ਹਾਂ ਹੈਗੀ ਆ, ਫਲਾਣਿਆਂ ਦੀ ਆ। ਕਹਿੰਦਾ ਜੇ ਤੁਸੀਂ ਉਹਦਾ ਵਿਆਹ ਕਰ ਦੋ, ਤੁਹਾਡੇ ਅੰਗਿਆਰ ਡਿੱਗਣੋਂ ਹਟ ਜਾਣਗੇ। ਉਹ ਕਹਿੰਦਾ ਵੀ ਸਾਡੇ ਪਿੰਡ ਨੂੰ ਕੀ ਲੱਗਦਾ?
ਹਾਂ, 10-10
ਹਾਂ, 10-10 ਰੁਪਈਆਂ ਨਾਲ ਅਸੀਂ ਵਿਆਹ ਕਰ ਦਾਂਗੇ ਉਹਦਾ। ਨਾਲੇ ਮੁੰਡਾ ਕਿੱਥੇ ਭਾਲਣ ਜਾਵਾਂਗੇ, ਤੇਰੇ ਨਾਲ ਹੀ ਵਿਆਹ ਦਿੰਦੇ ਆਂ।
ਅੱਛਾ, ਹਾਂ, ਠੀਕ ਆ।
ਉਹ ਕਹਿੰਦਾ ਵੀ ਮਰਜ਼ੀ ਆ ਤੁਹਾਡੀ, ਮੇਰੇ ਨਾਲ ਵਿਆਹ ਦਿਓ।
ਬਣ ਗਿਆ ਰਾਂਝਾ।
ਉੱਥੋਂ ਘੋੜੀ ਤੇ ਉਹ ਬਿਠਾਈ, ਘਰੇ ਆ ਗਿਆ। ਘਰੋਂ ਜੋੜਿਆ ਗੱਡਾ, ਮਾਇਆ ਕੱਢਣ ਵਗ ਗਿਆ। ਮਾਇਆ ਦਾ ਗੱਡਾ ਭਰ ਕੇ ਭਾਈ ਪਿੰਡ ਲਿਆਇਆ, ਕਰਮ ਉਹਦੇ ਜਾਗ ਪਏ। ਉਹ ਤਾਂ ਇਹੀ ਆ, ਕੋਈ ਵੀ ਬੰਦਾ ਕਿਸੇ 'ਚ ਕੋਈ ਵੀ ਗੁਣ ਹੈ, ਉਹ ਗੁਣ ਰੱਖਣਾ ਨਹੀਂ ਚਾਹੀਏ। ਉਹ ਜਿਹੜਾ ਉਹ ਗੁਣ ਹੈ, ਉਹ ਗਾਹਾਂ ਲੰਘਣ ਨਹੀਂ ਦਿੰਦਾ। ਉਹ ਨਰਕ 'ਚ ਨੂੰ ਤਾਂ ਲੈ ਜੂ, ਪਰ ਸੁਰਗ 'ਚ ਨਹੀਂ ਜਾ ਸਕਦਾ ਬੰਦਾ। ਇਹ ਗੁਣ ਤਾਂ ਦੇਣਾ ਚਾਹੀਦਾ ਬੰਦੇ ਨੂੰ। ਆਪ ਵੀ ਸਿੱਖਿਆ ਹੀ ਆ, ਆਪ ਕਿਤੇ ਢਿੱਡ 'ਚੋਂ ਤਾਂ ਨਹੀਂ ਲੈ ਕੇ ਆਇਆ।
ਜਿਹੋ ਜਿਹਾ ਵੀ ਹੈਗਾ ਗੁਣ ਦੇ।
ਕੋਹੇ ਜੇ ਵੀ ਆ, ਚਾਹੇ ਕੋਈ ਕਾਰਾਗਰੀ ਹੈ, ਚਾਹੇ ਕੋਈ ਜੰਤਰ ਮੰਤਰ ਹੈ, ਚਾਹੇ ਕੋਈ ਦਵਾਈ ਬਣਾਉਂਦਾ ਹੈ, ਉਹੋ ਜਿਹਾ ਗੁਣ ਉਹਨੂੰ ਗਾਹਾਂ ਭਾਈ ਦੇਣ ਦਾ ਹੱਕਦਾਰ ਆ ਉਹ।